ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੇ ਨੁਕਤੇ ਸਾਂਝੇ ਕਰਨੇ ਆ। ਹੁਣ ਜਿਹੜਾ ਮੇਨ ਜਿਹੜਾ ਧਿਆਨ ਆ ਕਿਸਾਨ ਵੀਰਾਂ ਦਾ, ਕੋਈ ਕਿਸਾਨ ਵੀਰ ਜਿਹੜੇ ਹੈਗੇ ਆ, ਕਾਫੀ ਸਾਰੇ ਕਿਸਾਨ ਵੀਰ ਸਿੱਧੀ ਬਿਜਾਈ ਝੋਨੇ ਦੀ ਕਰ ਰਹੇ ਆ। ਜਿਹੜੇ ਕਿਸਾਨ ਵੀਰਾਂ ਨੇ ਜਿਹੜੀ ਝੋਨੇ ਨੂੰ ਟਰਾਂਸਪਲਾਂਟ ਕਰਕੇ ਲਾਉਣਾ ਹੈ, ਤਾਂ ਉਹਦੇ ਵਿੱਚ ਜਿਹੜੀ ਪਨੀਰੀ ਦੀ ਸਮੱਸਿਆ, ਖਾਸ ਤੌਰ 'ਤੇ ਪੀਲਾਪਣ, ਬੂਟੇ ਸੁੱਕਣੇ, ਵਾਧਾ ਨਹੀਂ ਹੋ ਰਿਹਾ, ਇਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ, ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ। ਕਿਸਾਨ ਵੀਰੋ, ਝੋਨੇ ਦੀ ਪਨੀਰੀ ਦੇ ਵਿੱਚ ਬਿਜਾਈ ਸਮੇਂ ਜਿਹੜਾ ਕੁਝ ਆਪਾਂ ਕਰਨਾ ਸੀ, ਉਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ। ਉਹ ਚਲੋ ਜਿਨ੍ਹਾਂ ਨੇ ਸਟੈਪ ਫੋਲੋ ਕੀਤੇ ਜਾਂ ਨਹੀਂ ਕੀਤੇ, ਉਹ ਹੁਣ ਟਾਈਮ ਲੰਘ ਗਿਆ, ਜਾਂ ਜਿਹੜੇ ਕਿਸਾਨ ਵੀਰਾਂ ਨੇ ਅੱਗੇ ਜਾ ਕੇ ਪਨੀਰੀ ਬੀਜਣੀ ਹੈਗੀ ਆ, ਤਾਂ ਉਹ ਕਿਰਪਾ ਕਰਕੇ ਉਹ ਵੀਡੀਓ ਜ਼ਰੂਰ ਦੇਖ ਲੈਣ ਕਿ ਜਿਹੜੀ ਪਹਿਲਾਂ ਤਿਆਰੀ ਆਪਾਂ ਖੇਤ ਦੀ ਕਿਸ ਤਰ੍ਹਾਂ ਕਰਨੀ ਪਨੀਰੀ ਬੀਜਣ ਵਾਸਤੇ। ਉਹ ਤੋਂ ਬਾਅਦ ਜਿਹੜੀ ਪਨੀਰੀ ਦਾ ਪੀਲਾਪਣ, ਖਾਸ ਤੌਰ 'ਤੇ ਸਭ ਤੋਂ ਵੱਧ ਇਹੀ ਸਮੱਸਿਆ ਆਉਂਦੀ ਆ ਦੌਗੀਆਂ ਦੇ ਵਿੱਚ ਪਨੀਰੀ ਦਾ ਪੀਲਾਪਣ, ਜਾਂ ਦੌਗੀਆਂ ਦੇ ਵਿੱਚ ਪਨੀਰੀ ਦੇ ਵਿੱਚ ਬੂਟੇ ਜੰਗਾਲੇ ਹੋਣੇ ਅਤੇ ਸੁੱਕਣੇ, ਵਾਧਾ ਰੁਕ ਜਾਂਦਾ। ਇਹਦੇ ਕਾਰਨ ਤੁਹਾਨੂੰ ਦੋ ਤਿੰਨ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾ ਕਾਰਨ ਤਾਂ ਇਹ ਹੁੰਦਾ ਕਿਸਾਨ ਵੀਰੋ, ਜਿਹੜਾ ਦੌਗੀਆਂ ਦਾ ਪੀਲਾਪਣ, ਕਿ ਲੋਹਾ ਤੱਤ ਦੀ ਘਾਟ ਆਉਂਦੀ, ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਪਨੀਰੀ ਦੇ ਵਿੱਚ ਇਹਨੂੰ ਖੇਤ ਨੂੰ ਗਿੱਲਾ ਰੱਖਣਾ ਹੁੰਦਾ, ਪਾਣੀ ਖੜ੍ਹਾ ਹੋਣਾ ਜ਼ਰੂਰੀ ਨਹੀਂ ਹੈ ਅਤੇ ਨਾ ਹੀ ਆਪਾਂ ਦਿਨੇ ਖੜ੍ਹਾ ਰੱਖ ਸਕਦੇ ਖੇਤ ਦੇ ਵਿੱਚ ਪਾਣੀ। ਅਤੇ ਜਿਹੜੇ ਕਿਸਾਨ ਵੀਰਾਂ ਦੇ ਖੇਤ ਦੇ ਵਿੱਚ ਪਨੀਰੀ ਦੇ ਵਿੱਚ ਦਿਨੇ ਪਾਣੀ ਖੜ੍ਹਾ ਰਹਿੰਦਾ, ਉਹ ਪਾਣੀ ਦੇ ਨਾਲ ਵੀ ਜਿਹੜਾ ਹੈਗਾ ਪਨੀਰੀ ਸਟਰੈਸ 'ਚ ਜਾਂਦੀ ਹੈ। ਉੱਚ ਤਾਪਮਾਨ ਨਾਲ ਪਾਣੀ ਗਰਮ ਹੁੰਦਾ, ਜਿਹਦੇ ਨਾਲ ਬੂਟੇ ਆ ਜਿਹੜੇ ਉਹ ਹੀਟ ਸ਼ੌਕ 'ਚ ਆਉਂਦੇ ਆ ਅਤੇ ਉਹਦੇ ਨਾਲ ਵੀ ਪਨੀਰੀ ਦਾ ਵਾਧਾ ਰੁਕ ਸਕਦਾ। ਇਸ ਕਰਕੇ ਖੇਤ ਦੇ ਵਿੱਚ ਪਾਣੀ ਦਿਨ ਸਮੇਂ ਬਿਲਕੁਲ ਖੜ੍ਹਾ ਨਹੀਂ ਹੋਣਾ ਚਾਹੀਦਾ, ਪਰ ਸ਼ਾਮ ਨੂੰ ਭਰਵਾਂ ਪਾਣੀ ਲਾਜ਼ਮੀ ਲਾਉਣਾ। ਜਦੋਂ ਆਪਾਂ ਖੇਤ ਦੇ ਵਿੱਚ ਜਿਹੜੀ ਲੋਹਾ ਤੱਤ ਦੀ ਘਾਟ ਆਉਂਦੀ, ਇਸੇ ਕਰਕੇ ਕਿ ਇਹਦੇ ਵਿੱਚ ਪਾਣੀ ਖੜ੍ਹਾ ਨਹੀਂ ਹੁੰਦਾ ਪਨੀਰੀ ਦੇ ਵਿੱਚ, ਅਤੇ ਆਪਾਂ ਖੇਤ ਗਿੱਲਾ ਰੱਖਦੇ ਤਾਂ ਉਹਦੇ ਨਾਲ ਲੋਹਾ ਤੱਤ ਦੀ ਘਾਟ ਆਉਣੀ ਲਾਜ਼ਮੀ ਆ। ਅਤੇ ਲੋਹਾ ਤੱਤ ਦੀ ਘਾਟ ਵਾਸਤੇ ਜਿਹੜੀ ਤੁਸੀਂ ਜਿਹੜੀ ਦੌਗੀਆਂ 'ਚ ਪਨੀਰੀ ਦਾ ਪੀਲਾਪਣ ਜਾਂ ਕਈ ਵਾਰ ਪੱਤੇ ਚਿੱਟੇ ਵੀ ਹੋ ਜਾਂਦੇ ਆ, ਪੀਲੇ ਬੂਟੇ ਹੋਣਾ ਜਾਂ ਚਿੱਟੇ ਹੋਣਾ, ਉਸ ਤੋਂ ਬਾਅਦ ਸੁੱਕਣਾ, ਇਹ ਜਿਹੜਾ ਹੈਗਾ ਖਾਸ ਤੌਰ 'ਤੇ ਜਿਹੜੇ ਨਵੇਂ ਪੱਤੇ ਆ, ਨਵੇਂ ਪੱਤੇ ਵੱਧ ਰਹੇ ਜਿਹੜੇ, ਤਾਂ ਉਹਦੇ ਵਿੱਚ ਲੋਹਾ ਤੱਤ ਦੀ ਘਾਟ ਆ ਤਾਂ ਫੈਰ ਸਲਫੇਟ ਦੇ ਆਪਾਂ ਤਿੰਨ ਛਿੜਕਾਅ ਕਰਨੇ ਆ 19%, ਅਤੇ ਇਹ ਆਪਾਂ 5-6 ਗ੍ਰਾਮ ਤੋਂ ਲੈ ਕੇ 10 ਗ੍ਰਾਮ ਪ੍ਰਤੀ ਲੀਟਰ ਜਿਹੜਾ ਫੈਰ ਸਲਫੇਟ ਵਰਤ ਸਕਦੇ ਹਾਂ। ਕੋਈ ਕਿਸਾਨ ਵੀਰ ਚਲੇਟਡ ਵਰਤਦੇ ਆ, ਚਲੇਟਡ ਲੋਹਾ 12% ਵਾਲਾ, ਉਹ 2 ਤੋਂ 3 ਗ੍ਰਾਮ ਪ੍ਰਤੀ ਲੀਟਰ ਪਾਣੀ ਉਹ ਤੁਸੀਂ ਵਰਤ ਸਕਦੇ ਆ, ਪਰ 19% ਫੈਰ ਸਲਫੇਟ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਉਹਦੀ ਸਪਰੇਅ ਕਰੋ, ਉਹਦੇ ਨਾਲ ਜਿਹੜਾ ਰਿਜ਼ਲਟ ਆਪਾਂ ਨੂੰ ਚੰਗਾ ਮਿਲਦਾ। ਇੱਕ ਹੈ ਕਿ ਜੇ ਮੰਨ ਲਓ ਇੱਕ ਕਨਾਲ ਦੇ ਮਗਰ ਤੁਹਾਡਾ ਹੈਗਾ 10-15 ਲੀਟਰ ਪਾਣੀ ਲੱਗਦਾ, ਤਾਂ ਕਈ ਵਾਰ ਕਿਸਾਨ ਵੀਰ ਟੈਂਕੀ ਦਾ ਪੁੱਛਦੇ ਹੁੰਦਾ। ਜੇ 10 ਤੋਂ 15 ਲੀਟਰ ਤੁਹਾਡੀ 15 ਲੀਟਰ ਵਾਲੀ ਕਪੈਸਿਟੀ ਆ ਵਾਲੀ ਟੈਂਕੀ ਹੈਗੀ, ਤਾਂ ਉਹਦੇ ਵਿੱਚ ਤੁਸੀਂ 100 ਤੋਂ 150 ਗ੍ਰਾਮ ਜਿਹੜਾ ਲੋਹਾ ਤੱਤ ਪਾ ਸਕਦੇ ਹੋ। ਦੋ ਤੋਂ ਤਿੰਨ ਸਪਰੇਅ ਹਫ਼ਤੇ ਹਫ਼ਤੇ ਦੇ ਗੈਪ 'ਤੇ ਕਰੋ ਤਾਂ ਪਨੀਰੀ ਬਹੁਤ ਵਧੀਆ ਹੋ ਜਾਊਗੀ। ਜਾਂ ਫਿਰ ਦੌਗੀਆਂ ਦੇ ਵਿੱਚ ਜਿਹੜੇ ਬੂਟੇ ਜੰਗਾਲੇ ਪੈਣਾ ਜਾਂ ਪੱਤਿਆਂ ਦਾ ਲੱਕ ਵਿਚਕਾਰੋਂ ਟੁੱਟਣਾ ਅਤੇ ਬੂਟੇ ਜਿਹੜੇ ਦੌਗੀਆਂ 'ਚ ਸੁੱਕਣੇ ਸ਼ੁਰੂ ਹੋ ਜਾਂਦੇ, ਉਹ ਹੈਗੀ ਲੋਹਾ ਆਪਣੀ ਜਿੰਕ ਤੱਤ ਦੀ ਘਾਟ। ਜਿੰਕ ਤੱਤ ਦੀ ਘਾਟ ਵਾਸਤੇ ਤੁਸੀਂ ਜਿੰਕ ਸਲਫੇਟ 21% ਇਹਦਾ ਜਿਹੜਾ ਹੈਗਾ ਘੋਲ ਬਣਾਉਣਾ। ਇਹ ਤੁਸੀਂ ਜਿਹੜਾ ਹੈਗਾ 5 ਗ੍ਰਾਮ ਤੋਂ ਲੈ ਕੇ 6-7 ਗ੍ਰਾਮ ਤੱਕ ਜਿਹੜਾ ਹੈਗਾ ਜਿੰਕ ਸਲਫੇਟ ਪ੍ਰਤੀ ਲੀਟਰ ਪਾਣੀ ਇਹ ਵਰਤ ਸਕਦੇ ਹਾਂ, ਜਾਂ ਜਿਹੜਾ ਜਿੰਕ ਸਲਫੇਟ 33% ਆ ਉਹ ਤੁਸੀਂ 3 ਗ੍ਰਾਮ ਪ੍ਰਤੀ ਲੀਟਰ ਪਾਣੀ ਉਹਦੀ ਸਪਰੇਅ ਕਰ ਸਕਦੇ ਆ। ਇਹ ਵੀ ਤੁਸੀਂ 2 ਤੋਂ 3 ਸਪਰੇਅ ਕਰ ਸਕਦੇ ਆ। ਜੇ ਇਕੱਠੇ ਕਰਨਾ ਚਾਹੁੰਦੇ ਆ ਤਾਂ ਵੱਖਰਾ ਘੋਲ ਬਣਾ ਕੇ ਤੁਰੰਤ ਜਿਹੜੀ ਸਪਰੇਅ ਤੁਸੀਂ ਕਰ ਸਕਦੇ ਹੋ। ਇਹ ਦੋ ਮੁੱਖ ਤੌਰ 'ਤੇ ਘਾਟਾਂ ਆਉਂਦੀਆਂ। ਕੋਈ ਕਿਸਾਨ ਵੀਰ ਗਰੋਥ ਰੈਗੂਲੇਟਰ ਪਾਉਣ ਲੱਗ ਪੈਂਦੇ, ਹੋਰ ਕਹਿ ਦਿੰਦੇ ਜੀ ਅਸੀਂ ਸਾਰੇ ਜਿੰਨੇ ਤੱਤ ਆ ਸਾਰੇ ਉਹ ਪਾ ਤੇ ਆ ਵਿੱਚ, ਪਰ ਫਿਰ ਵੀ ਪਨੀਰੀ ਪੀਲੀ ਹੋ ਰਹੀ ਹੈ। ਤਾਂ ਇਹ ਕਿਸਾਨ ਵੀਰ ਲੋਹਾ ਤੱਤ ਜਾਂ ਜਿੰਕ ਤੱਤ ਦੀ ਮੁੱਖ ਤੌਰ 'ਤੇ ਘਾਟ ਆਉਂਦੀ ਆ। ਕਈ ਥਾਵਾਂ 'ਤੇ ਜਿਹੜੀ ਦੌਗੀਆਂ ਦੇ ਵਿੱਚ ਬੂਟੇ ਸੁੱਕਣੇ ਹੋ ਜਾਂਦੇ ਆ, ਸੁੱਕਣ ਲੱਗ ਪੈਂਦੇ, ਅਤੇ ਜਦੋਂ ਤੁਸੀਂ ਪੁੱਟ ਕੇ ਦੇਖਦੇ ਆ ਉਹਦੇ ਜੜ੍ਹਾਂ 'ਚ ਗੰਢਾਂ ਹੁੰਦੀਆਂ ਨੇ। ਕਿਤੇ ਕਿਤੇ ਆਉਂਦੀ ਸਮੱਸਿਆ ਇਹ, ਜਾਂ ਖਾਸ ਤੌਰ 'ਤੇ ਜਿੱਥੇ ਜ਼ਮੀਨਾਂ ਦੇ ਥੱਲੇ ਸਿੱਲ ਰਹਿੰਦੀ, ਸੇਮ ਦਾ ਏਰੀਆ, ਜਾਂ ਜ਼ਮੀਨਾਂ ਜਿਹੜੀਆਂ ਹੈਗੀਆਂ ਦਰਮਿਆਨੀ ਤੋਂ ਹਲਕੀ ਵਾਲੇ ਪਾਸੇ ਨੂੰ ਆ, ਤਾਂ ਉਹ ਜਿਹੜੀ ਨੇਮਾਟੋਡ ਦੀ ਸਮੱਸਿਆ ਆਉਂਦੀ ਆ। ਤਾਂ ਜੇ ਤੁਹਾਡੀ ਜ਼ਮੀਨ ਦੇ ਵਿੱਚ ਕਿਤੇ ਗੰਢਾਂ ਜ਼ਿਆਦਾ ਬੂਟਿਆਂ ਦੇ ਜੜ੍ਹਾਂ ਦੇ ਵਿੱਚ ਨਜ਼ਰ ਆਉਂਦੀਆਂ ਅਤੇ ਬੂਟੇ ਸੁੱਕਣੇ ਜ਼ਿਆਦਾ ਸ਼ੁਰੂ ਹੋ ਜਾਂਦੇ, ਤਾਂ ਆਪਣੇ ਲੱਗਦਾ ਕਿ ਜਿਹੜੀ ਪਨੀਰੀ ਆ ਉਹ ਖਤਮ ਹੋ ਰਹੀ ਹੈ, ਤਾਂ ਫਿਰ ਤੁਸੀਂ ਤੁਰੰਤ ਉਹਦੇ ਵਿੱਚ ਕਲੋਰੋਪੈਰੀਫੋਸ ਦੀ ਵਰਤੋਂ ਕਰ ਸਕਦੇ ਹਾਂ। 2 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਰੇਤ 'ਚ ਰਲਾ ਕੇ ਇੱਕ ਕਨਾਲ ਮਗਰ 250 ml ਜਿਹੜੀ ਕਲੋਰੋਪੈਰੀਫੋਸ ਆ 20%, ਇੱਕ ਜਿਹੜਾ 250 ਗ੍ਰਾਮ ਨੂੰ ਰੇਤਾ ਦੇ ਵਿੱਚ ਰਲਾ ਕੇ ਅਤੇ ਉਹਦਾ ਛਿੱਟਾ ਤੁਸੀਂ ਦੇ ਸਕਦੇ ਆ। ਉਹਦੇ ਨਾਲ ਜਿਹੜੀ ਤੁਹਾਡੀ ਕਾਫੀ ਹੱਦ ਤੱਕ ਜਿਹੜੀ ਸਮੱਸਿਆ ਲੋਟ ਹੋ ਜਿਹੜੀ ਠੀਕ ਹੋ ਜੂ। ਪਰ ਬਿਨਾਂ ਜ਼ਰੂਰਤ ਤੋਂ ਆਪਾਂ ਜਿਹੜੇ ਹੈਗੇ ਆ ਇਹ ਕੀਟਨਾਸ਼ਕ ਜ਼ਹਿਰ ਨਹੀਂ ਵਰਤਣੇ, ਜੇ ਆਪਣੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈ ਤਾਂ। ਕੁਝ ਕਿਸਾਨ ਵੀਰ ਆ ਜਿਹੜੇ ਬਿਜਾਈ ਸਮੇਂ, ਪਨੀਰੀ ਦੇ ਸਮੇਂ ਜਾਂ 5-7 ਦਿਨ ਤੱਕ ਵੀ ਯੂਰੀਆ ਨਾਈਟ੍ਰੋਜਨ ਤੱਤ ਬਿਲਕੁਲ ਦਿੰਦੇ ਹੀ ਨਹੀਂ ਹੈ। ਉਹਦੇ ਨਾਲ ਸਾਰੀ ਪਨੀਰੀ ਪੀਲੀ ਪੈ ਜਾਂਦੀ ਹੈ, ਸਾਰੀ ਪਨੀਰੀ ਦਾ ਵਾਧਾ ਰੁਕ ਜਾਂਦਾ। ਇਸ ਕਰਕੇ ਬਿਜਾਈ ਸਮੇਂ ਜਿਹੜੀ ਯੂਰੀਆ ਤੱਤ, ਨਾਈਟ੍ਰੋਜਨ ਤੱਤ ਹੈ ਯੂਰੀਆ ਰਾਹੀਂ, ਉਹ ਦੇਣਾ ਬੜਾ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਜੇ ਨਹੀਂ ਦਿੱਤਾ ਤਾਂ ਫਿਰ 5, 7, 10 ਦਿਨ 'ਤੇ ਥੋੜ੍ਹੀ ਥੋੜ੍ਹੀ ਯੂਰੀਆ ਜ਼ਰੂਰ ਦਿਓ, ਥੋੜ੍ਹੀ ਥੋੜ੍ਹੀ ਯੂਰੀਆ ਜ਼ਰੂਰ ਦਿਓ। ਅਤੇ ਉਦੋਂ ਬਾਅਦ ਜਿਹੜੀ ਹੈਗੀ ਹੈ 12-15 ਦਿਨ 'ਤੇ, ਕਿਉਂਕਿ 26 ਕਿੱਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਪਨੀਰੀ ਨੂੰ ਪੈਂਦੀ ਹੈ। ਅਤੇ ਉਦੋਂ ਬਾਅਦ ਤੁਸੀਂ ਜਿਹੜੇ ਹੈਗਾ 12 ਤੋਂ 15 ਦਿਨ 'ਤੇ ਫੇਰ ਜਿਹੜੀ ਹੈਗੀ ਹੈ ਸੈਕਿੰਡ ਦੂਜੀ ਕਿਸ਼ਤ ਆ ਜਿਹੜੀ ਉਹ ਯੂਰੀਆ ਦੀ ਆਪਾਂ ਦੇਣੀ ਹੁੰਦੀ ਹੈ, ਜਿਹਦੇ ਨਾਲ ਜਿਹੜੀ ਨਾਈਟ੍ਰੋਜਨ ਤੱਤ ਦੀ ਘਾਟ ਨਾ ਆਵੇ ਅਤੇ ਦਿਨਾਂ ਦੇ ਵਿੱਚ ਜਿਹੜੀ ਪਨੀਰੀ ਹੈਗੀ 25-28 ਦਿਨ ਦੇ ਵਿੱਚ ਤੁਹਾਡੀ ਤਿਆਰ ਹੋ ਜਾਏਗੀ। ਇਸ ਤੋਂ ਇਲਾਵਾ ਕਿਸੇ ਕਿਸਮ ਦਾ ਉੱਲੀ ਨਾਸ਼ਕ, ਕੋਈ ਇੱਧਰ ਉੱਧਰ ਦਾ ਗਰੋਥ ਰੈਗੂਲੇਟਰ, ਮਿਰਚ ਮਸਾਲਾ ਕੁਛ ਨਹੀਂ ਪਾਉਣਾ ਹੈਗਾ। ਇਹ ਜਿੰਕ ਜਾਂ ਲੋਹਾ ਤੱਤ ਦੀ ਘਾਟ ਆਉਂਦੀਆਂ ਦੀਆਂ 2 ਤੋਂ 3 ਸਪਰੇਆਂ ਦਿਓ। ਡੇਲੀ ਸ਼ਾਮ ਨੂੰ ਭਰਵਾਂ ਪਾਣੀ ਲਾਓ। ਕਦੇ ਕਦੇ ਜਿਹੜਾ ਸਾਫ਼ ਪਾਣੀ ਦੀ, ਠੰਡੇ ਪਾਣੀ ਦੀ ਸਪਰੇਅ ਵੀ ਪਨੀਰੀ ਦੇ ਉੱਤੇ ਜ਼ਰੂਰ ਕਰਦੇ ਰਹੋ, ਤਾਂ ਕਿ ਆਪਣੀ ਪਨੀਰੀ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।